ਬੀਤੀ ਰਾਤ ਚੋਰਾਂ ਵੱਲੋਂ ਇੱਕ ਦੁਕਾਨ ਨੂੰ ਬਣਾਇਆ ਗਿਆ ਨਿਸ਼ਾਨਾ, ਕਸਬਾ ਸਰਨਾ ਵਿਖੇ ਵਾਰਦਾਤ ਨੂੰ ਦਿੱਤਾ ਗਿਆ ਅੰਜਾਮ। ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਚੋਰਾਂ ਦੀਆਂ ਤਸਵੀਰਾਂ, ਪੁਲਿਸ ਕਰ ਰਹੀ ਪੂਰੇ ਮਾਮਲੇ ਦੀ ਜਾਂਚ। ਪਠਾਨਕੋਟ ਵਿਖੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਉਹਨਾਂ ਨੂੰ ਕਿਸੇ ਦਾ ਵੀ ਖੌਫ ਨਹੀਂ ਹੈ। ਆਏ ਦਿਨ ਵੱਖ-ਵੱਖ ਜਗ੍ਹਾ ਤੇ ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇੱਦਾਂ ਦਾ ਹੀ ਇੱਕ ਮਾਮਲਾ ਪਠਾਨਕੋਟ ਦੇ ਕਸਬਾ ਸਰਨਾ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਕਿ ਬੀਤੀ ਰਾਤ ਕਸਬਾ ਸਰਨਾ ਦੇ ਕੋਲ ਇੱਕ ਦੁਕਾਨ ਦੇ ਵਿੱਚ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਦੁਕਾਨ ਤੇ ਹੋਈ ਚੋਰੀ ਦਾ ਦੁਕਾਨਦਾਰਾਂ ਨੂੰ ਅੱਜ ਸਵੇਰੇ ਉਸ ਵੇਲੇ ਪਤਾ ਲੱਗਿਆ, ਜਦੋਂ ਉਹ ਦੁਕਾਨ ਦਾ ਸ਼ਟਰ ਖੋਲ੍ਹ ਕੇ ਅੰਦਰ ਗਿਆ ਤਾਂ ਉਸਨੇ ਸਾਰਾ ਸਮਾਨ ਬਿਖਰਿਆ ਹੋਇਆ ਵੇਖਿਆ, ਜਿਸ ਤੋਂ ਬਾਅਦ ਉਸਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਫਿਲਹਾਲ ਦੁਕਾਨ ਦੇ ਗੱਲੇ ਵਿੱਚ ਰੱਖੇ ਕਰੀਬ 15,000 ਰੁਪਏ ਨਕਦੀ ਤੋਂ ਇਲਾਵਾ ਹੋਰ 15,000 ਰੁਪਏ ਜੋ ਕਿਸੇ ਹੋਰ ਜਗ੍ਹਾ ਤੇ ਪਏ ਸਨ, ਕੁੱਲ 30,000 ਰੁਪਏ ਚੋਰਾਂ ਵੱਲੋਂ ਚੋਰੀ ਕਰ ਲਏ ਗਏ, ਜਿਸ ਦੀ ਜਾਣਕਾਰੀ ਦੁਕਾਨਦਾਰ ਵੱਲੋਂ ਪੁਲਿਸ ਨੂੰ ਦਿੱਤੀ ਗਈ। ਮੌਕੇ ਤੇ ਪੁੱਜੀ ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਦੁਕਾਨਦਾਰ ਨੇ ਦੱਸਿਆ ਕਿ ਉਸ ਨੂੰ ਇਸ ਚੋਰੀ ਦਾ ਪਤਾ ਅੱਜ ਸਵੇਰੇ ਲੱਗਾ। ਉਹਨਾਂ ਨੇ ਕਿਹਾ ਕਿ ਰਾਤ ਦੇ ਸਮੇਂ ਤਾਂ ਉਹ ਤਾਲੇ ਮਾਰ ਕੇ ਗਏ ਸਨ ਅਤੇ ਜਦੋਂ ਅੱਜ ਸਵੇਰੇ ਦੁਕਾਨ ਖੋਲ੍ਹੀ ਤਾਂ ਅੰਦਰ ਸਮਾਨ ਬਿਖਰਿਆ ਹੋਇਆ ਸੀ। ਉਸਨੇ ਕਿਹਾ ਕਿ ਦੁਕਾਨ ਦੇ ਵਿੱਚ ਕੁੱਲ 30,000 ਰੁਪਏ ਵੱਖ-ਵੱਖ ਜਗ੍ਹਾ ਤੇ ਪਿਆ ਸੀ, ਜੋ ਕਿ ਚੋਰਾਂ ਵੱਲੋਂ ਚੋਰੀ ਕਰ ਲਿਆ ਗਿਆ। ਦੁਕਾਨਦਾਰਾਂ ਨੇ ਪੁਲਿਸ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ। ਉਧਰ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਬਾਰੇ ਪੁਲਿਸ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਚੋਰੀ ਦਾ ਜੋ ਮਾਮਲਾ ਸਾਹਮਣੇ ਆਇਆ ਹੈ, ਉਸ ਦੀ ਸੀਸੀਟੀਵੀ ਫੁਟੇਜ ਵੀ
ਰਾਤ ਨੂੰ ਅਸੀਂ ਮਤਲਬ 9 ਕੁ ਵਜੇ, 9:15 ਵਜੇ ਦੁਕਾਨ ਬੰਦ ਕਰਕੇ ਗਏ ਆ ਤੇ ਸਵੇਰੇ ਖੋਲ੍ਹਿਆ, ਬਿਲਕੁਲ ਕੋਈ ਪਤਾ ਨਹੀਂ। ਬਾਹਰ ਅਸੀਂ ਖਲੋਤੇ, ਜੰਦਰੇ ਜੁੰਦਰੇ ਖੋਲ੍ਹੇ, ਕੋਈ ਉੱਪਰੋਂ ਅੰਦਰ ਜਿਹੜਾ ਗਿਆ ਤੇ ਉਹ ਜਿਹੜਾ ਡੀਵੀਆਰ ਜਿਹੜਾ ਉਹ ਲਾਹੇ ਦਾ, ਸਾਰਾ ਸਮਾਨ ਖਿਲਰਿਆ ਪਿਆ ਦੇਖਿਆ। ਤੇ ਅਸੀਂ ਆਖਿਆ, ਯਾਰ ਬੰਦਾ ਇਹ ਕਿਸ ਤਰ੍ਹਾਂ ਬਣਿਆ, ਆਇਆ ਕਿੱਥੋਂ ਕੋਈ ਆਦਮੀ? ਅਸੀਂ ਪੌੜੀਆਂ ਦਾ ਦਰਵਾਜ਼ਾ ਖੋਲ੍ਹਣ ਗਿਆ, ਉਹ ਖੋਲ੍ਹਿਆ, ਬਾਅਦ ਚ ਤੇ ਦੇਖਿਆ ਵੀ ਉਹ ਜੰਗਲੇ ਉੱਪਰ ਲਾਏ ਦੇ ਸੀ ਰੋਸ਼ਨਦਾਨ ਵਾਸਤੇ, ਉਹ ਲੋਹੇ ਦੇ ਕੱਟ ਕੇ ਤੇ ਉਹਨਾਂ ਨੇ ਮਤਲਬ ਥੱਲੇ ਕੰਬਲ ਵਿਛਾ ਕੇ, ਕੰਬਲ ਰਖਾ ਕੇ ਤੇ ਉਹਦੇ ਵਿੱਚ ਅੰਦਰ ਆ ਗਏ।
ਕੋਈ ਵੀਡੀਓ ਸਾਹਮਣੇ ਆਈ ਹੈ ਕਿਸੇ ਹੋਰ ਕੈਮਰੇ ਦੀ?
ਇਹ ਹੋਰ ਕਿਸੇ ਕੈਮਰੇ ਦੀ ਆਈ ਆ, ਉਹ ਹੁਣ ਮਤਲਬ ਹੈ ਉਹ ਕਨਫਰਮ ਨਹੀਂ ਹੋਇਆ।
ਹਲੇ ਕਨਫਰਮ ਨਹੀਂ ਹੋਇਆ ਪੂਰੀ ਤਰ੍ਹਾਂ।
ਪਛਾਣ ਹੋਈ ਕਿਸੇ?
ਨਹੀਂ ਪਛਾਣ ਕੋਈ।
ਕਿੰਨਾ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਤਾਂ ਇਹ ਹੈ ਜੀ, ਕੋਈ ਚੀਜ਼ ਤੇ ਸਾਡੇ ਹਿਸਾਬ ਨਾਲ ਜੇ ਗਈ ਨਹੀਂ ਤੇ ਉਹਦੇ ਜਦੋਂ ਪਤਾ ਲੱਗਿਆ ਕਿ ਉਹ ਚੀਜ਼ ਉੱਪਰ ਜਾ ਵੀ ਨਹੀਂ ਸਕਦੀ। ਉਹੋ ਜਿਹੀ ਇਹੋ ਜਿਹੀ ਵੀ 15,000 ਰੁਪਇਆ ਰੱਖੇ ਦਾ ਸੀ, ਮਤਲਬ ਸਵੇਰੇ ਕਿਸੇ ਨੂੰ ਦੇਣਾ ਸੀ। ਤੇ ਉਹਦੇ ਬਾਅਦ ਕੋਈ 15, 20, 25,000 ਦੀ ਭਾਣ ਸੀ, ਕੋਈ ਪਾਟੇ ਦੇ ਨੋਟ ਸੀ, ਕੋਈ ਮਤਲਬ 10-15 ਹਜ਼ਾਰ।
ਦੁਕਾਨ ਤੇ ਚੋਰੀ ਦਾ ਮਾਮਲਾ ਸਾਹਮਣੇ ਆਇਆ।
ਇਨਫੋਰਮੇਸ਼ਨ ਆਈ ਸੀਗੀ ਕਿ ਜਿਹੜਾ ਸਰਨਾ ਓਵਰ ਫਲਾਈ ਬ੍ਰਿਜ ਆ, ਉਹਦੇ ਥੱਲੇ ਦੁਕਾਨ ਆ, ਉੱਥੇ ਕੋਈ ਨਾ ਨਾਮਾਲੂਮ ਵਿਅਕਤੀ ਵੱਲੋਂ ਚੋਰੀ ਕੀਤੀ ਹੈ। ਉਹ ਏਐਸਆਈ ਬੋਧਰਾਜ ਮੌਕਾ ਦੇਖ ਕੇ ਆਏ ਆ ਤੇ।
ਕੋਈ ਡੀਵੀਆਰ ਉੱਥੋਂ ਉਹਨਾਂ ਦਾ ਕੋਈ ਮਿਸਪਲੇਸ ਹੈਗਾ ਦੁਕਾਨ ਦੇ ਵਿੱਚੋਂ। ਬਾਕੀ ਸੀਸੀਟੀਵੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ। ਜਿੰਨੇ ਵੀ ਇਹ ਜਿਹੀ ਕਾਰਵਾਈ ਕੀਤੀ ਹੈ, ਉਹਨੂੰ ਜਲਦੀ ਆਪਾਂ ਟਰੇਸ ਕਰਕੇ ਗ੍ਰਿਫਤਾਰ ਕਰਾਂਗੇ, ਰਿਕਵਰੀ ਕਰਾਂਗੇ। ਬਾਕੀ ਜਦੋਂ ਦੀ ਮੈਂ ਇੱਥੇ ਜੁਆਇਨਿੰਗ ਕੀਤੀ ਹੈ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੋਰਾਂ ਨੂੰ ਕਾਫੀ ਆਪਾਂ ਗ੍ਰਿਫਤਾਰ ਕਰਕੇ ਤੇ ਰਿਕਵਰੀਜ਼ ਵਗੈਰਾ ਵੀ ਕੀਤੀ ਹੈ ਔਰ ਲਗਾਤਾਰ ਹੀ ਇਹ ਜਿਹੜੀ ਲੜੀ ਜਿਹੜੀ ਹੈ ਲੰਬੀ ਹੋਈ ਹੈ। ਇਹ ਵੀ ਜਿਹੜੀ ਚੋਰੀ ਹੋਈ ਹੈ, ਇਹ ਵੀ ਆਪਾਂ ਟਰੇਸ ਕਰਾਂਗੇ। ਆਪਾਂ ਦੀਨਾਨਗਰ ਚੋਂ ਵੀ ਜਿਹੜੀਆਂ ਚੋਰੀਆਂ ਹੋਈਆਂ ਸੀ, ਉਹ ਵੀ ਆਪਾਂ ਟਰੇਸ ਕਰਕੇ ਤੇ ਗੁਰਦਾਸਪੁਰ ਡਿਸਟ੍ਰਿਕਟ ਨੂੰ ਵੀ ਇੰਟੀਮੇਸ਼ਨ ਦੇਤੀ ਹੈ। ਬਾਕੀ ਜਿਹੜੀ ਇਹਦੀ ਵੀ ਤਫਤੀਸ਼ ਡੂੰਘਾਈ ਨਾਲ ਕਰਕੇ ਤੇ ਟਰੇਸ ਕਰਾਂਗੇ।
ਸਰ, ਕੀ ਚੇਤਾਵਨੀ ਚੋਰਾਂ ਨੂੰ ਔਰ ਨਸ਼ੇੜੀਆਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਚੇਤਾਵਨੀ ਚੋਰਾਂ ਨੂੰ, ਨਸ਼ੇੜੀਆਂ ਨੂੰ ਮੇਰੇ ਵੱਲੋਂ ਇਹੀ ਚੇਤਾਵਨੀ ਹੈ ਵੀ ਉਹ ਜਾਂ ਤੇ ਸੁਧਰ ਜਾਣ ਤੇ ਜਾਂ ਮੇਰਾ ਏਰੀਆ ਛੱਡ ਕੇ ਚਲੇ ਜਾਣ। ਮੈਂ ਕਿਸੇ ਨੂੰ ਸਪੇਅਰ ਨਹੀਂ ਕਰੂੰਗਾ।